ਪੇਸ਼ ਹੈ ਅੰਜਨਾ ਸ਼ਿਵਦੀਪ ਦੀ ਕਹਾਣੀ ਧੂਫ਼। ਧੂਫ਼ ਕਮਰੇ 'ਚ ਜਲ ਰਹੀ ਸੀ। ਸਾਰਾ ਕਮਰਾ ਖੁਸ਼ਬੂ ਨਾਲ ਭਰਿਆ ਪਿਆ ਸੀ। ਚੰਦਨ ਜਿਹੀ ਮਹਿਕ ਮੱਲੋ ਮੱਲੀ ਨੱਕ ਨੂੰ ਚੜ੍ਹਦੀ ਸੀ। ਭਿੰਨੀ ਭਿੰਨੀ ਖੁਸ਼ਬੂ ਚੰਗੀ ਲੱਗਦੀ ਹੈ, ਪਰ ਜਦੋਂ ਖੁਸ਼ਬੂ ਹੀ ਖੁਸ਼ਬੂ ਹੋ ਜਾਵੇ, ਕਈ ਵਾਰ ਬੰਦੇ ਦਾ ਸਿਰ ਦੁਖਣ ਲੱਗ ਜਾਂਦਾ। ਸਿਰ ਤਾਂ ਓਮ ਪ੍ਰਕਾਸ਼ ਦਾ ਵੀ ਦੁਖਣ ਲੱਗ ਪਿਆ ਸੀ। ਓਮ ਪ੍ਰਕਾਸ਼ ਨੂੰ ਲੱਗਦਾ ਕਈ ਦਿਨਾਂ ਤੋਂ ਜਿਵੇਂ ਧੂਫ ਨਾਲ ਉਹਦੇ ਸਿਰ 'ਚ ਕੁਝ ਹੁੰਦਾ ਹੈ, ਦਿਮਾਗ ਨੂੰ ਕੁਝ ਚੜ੍ਹਨ ਲੱਗਦਾ, ਪਰ ਅਸਲ ਵਿੱਚ ਗੱਲ ਹੋਰ ਹੈ। ਉਹ ਸਮਝਦਾ ਨਹੀਂ ਜਾਂ ਸਮਝਣਾ ਨਹੀਂ ਚਾਹੁੰਦਾ। ਦਿਮਾਗ ਨੂੰ ਉਹਦੇ ਹੋਰ ਕੁਝ ਨਹੀਂ, ਬਸ ਗੁੱਸਾ ਚੜ੍ਹਦਾ। ਜਦੋਂ ਉਹਦੀ ਘਰਵਾਲੀ ਵਿਦਿਆਵਤੀ ਇਸ਼ਨਾਨ ਕਰਕੇ ਪੂਜਾ ਕਰਨ ਬੈਠਦੀ ਤੇ ਜਦ ਉਹ ਧੂਫ ਲਾਉਂਦੀ ਹੈ, ਬਸ ਇੱਥੋਂ ਹੀ ਸ਼ੁਰੂ ਹੋ ਜਾਂਦਾ ਉਹਦਾ ਸਿਰ ਦਰਦ। ਮਤਲਬ ਦਿਮਾਗ ਨੂੰ ਕੁਝ ਚੜ੍ਹਨ ਜਿਹਾ ਲੱਗ ਜਾਂਦਾ। ਬੰਦਾ ਓਮ ਪ੍ਰਕਾਸ਼ ਵੀ ਨਾਸਤਕ ਨਹੀਂ, ਇਹ ਨਹੀਂ ਕਿ ਉਹ ਰੱਬ ਦੀ ਪੂਜਾ ਨੂੰ ਮਾੜਾ ਕਹਿੰਦਾ। ਉਹ ਆਪ ਸਵੇਰੇ ਸ਼ਾਮ ਰੱਬ ਅੱਗੇ ਸਿਰ ਝੁਕਾਉਂਦਾ, ਪਰ ਇਹ ਤਾਂ ਕੋਈ ਗੱਲ ਨਾ ਹੋਈ ਕਿ ਦੀਨ ਦੁਨੀਆ ਭੁੱਲ ਕੇ ਬਸ ਰੱਬ ਦੇ ਹੋ ਜਾਓ। ਵਿਦਿਆਵਤੀ ਤਾਂ ਸਾਰੇ ਮੋਹ ਮਾਇਆ ਦੇ ਬੰਧਨ ਤੋੜ ਕੇ ਰੱਬ ਦੀ ਹੋ ਗਈ। ਰੱਬ ਦੀ ਹੋ ਗਈ ਮਤਲਬ ਮਰੀ ਨਹੀਂ, ਪਰ ਓਮ ਪ੍ਰਕਾਸ਼ ਸੋਚਦਾ ਕਿ ਉਸ ਲਈ ਜਿਵੇਂ ਮਾਰੀ ਗਈ ਹੈ। ਡੇਢ ਕੁ ਮਹੀਨਾ ਪਹਿਲਾਂ ਦੀ ਗੱਲ ਹੈ। ਮੁਹੱਲੇ ਦੀਆਂ ਤੀਵੀਆਂ ਨਾਲ ਹਰਿਦੁਆਰ ਗਈ ਸੀ। ਬਸ ਜਦੋਂ ਉੱਥੋਂ ਮੁੜੀ ਉਦੋਂ ਦੀ ਜਿਵੇਂ ਬਦਲ ਹੀ ਗਈ। ਹਰਿਦੁਆਰ ਤੋਂ ਉਹਨੂੰ ਮੁੜੀ ਨੂੰ ਦੂਜਾ ਦਿਨ ਸੀ ਸ਼ਾਇਦ, ਕਿ ਰਾਤ ਨੂੰ ਜਦੋਂ ਓਮ ਪ੍ਰਕਾਸ਼ ਕਮਰੇ 'ਚੋਂ ਆਇਆ ਤਾਂ ਵਿਦਿਆਵਤੀ ਕਮਰੇ 'ਚ ਨਹੀਂ ਸੀ। ਉਹ ਮੁੰਡੇ ਬਹੂ ਦੇ ਕਮਰੇ ਵੱਲ ਗਿਆ ਤਾਂ ਖਿੜਕੀ 'ਚੋਂ ਦੋਵੇਂ ਰੋਟੀ ਖਾਂਦੇ ਦਿਖ ਰਹੇ ਸੀ। ਮਤਲਬ ਵਿਦਿਆਵਤੀ ਉਹਨਾਂ ਦੇ ਕਮਰੇ 'ਚ ਨਹੀਂ ਸੀ। ਓਮ ਪ੍ਰਕਾਸ਼ ਰਸੋਈ 'ਚ ਗਿਆ ਤਾਂ ਰਸੋਈ ਬੰਦ, ਪਰ ਘਰ ਵਿੱਚ ਬਣੇ ਠਾਕਰਾਂ ਦੇ ਕਮਰੇ ਭਾਵ ਮੰਦਰ ਦੀ ਲਾਈਟ ਜਗ ਰਹੀ ਸੀ। ਅੱਗੇ ਵਧਿਆ ਤਾਂ ਦੇਖਿਆ ਵਿਦਿਆਵਤੀ ਸ਼ਾਲ ਦੀ ਬੁੱਕਲ ਮਾਰੀ ਮਾਲਾ ਜਪਣ ਵਿੱਚ ਮਗਨ ਸੰਤਨੀ ਬਣੀ ਬੈਠੀ ਸੀ। ਵਿਦਿਆ, ਇਹ ਵਿਦਿਆ, ਉਹਨੇ ਕਮਰੇ ਦੇ ਬਾਹਰੋਂ ਹੀ ਉਹਨੂੰ ਆਵਾਜ਼ ਮਾਰੀ। ਹਾਂ। ਉਹ ਮੂੰਹ ਵਿੱਚ ਜਾਪ ਕਰਦੀ ਰਹੀ ਤੇ ਰਤਾ ਗੁਸੈਲ ਨਜ਼ਰਾਂ ਨਾਲ ਝਾਕੀ। ਬਹੁਤ ਟਾਈਮ ਹੋ ਗਿਆ, ਚੱਲ ਸਵੇਰੇ ਮੈਂ ਪੈਨਸ਼ਨ ਲੈਣ ਵੀ ਜਾਣਾ। ਓਮ ਪ੍ਰਕਾਸ਼ ਨੇ ਉਹਦੇ ਉੱਤਰ ਦੀ ਉਡੀਕ 'ਚ ਉਹਦੇ ਮੂੰਹ ਵੱਲ ਟਿਕਟਿਕੀ ਜਿਹੀ ਲਗਾ ਲਈ। ਫੇਰ ਸੌਂ ਜਾਓ ਜਾ ਕੇ, ਮੈਂ ਹਾਲੇ ਇਕੱਤੀ ਮਾਲਾ ਹੋਰ ਜਪਣੀਆਂ ਨੇ, ਨਾਲੇ ਮੈਂ ਹੁਣ ਇੱਥੇ ਹੀ ਸੌਂਇਆ ਕਰੂੰਗੀ ਠਾਕਰ ਜੀ ਦੇ ਚਰਨਾਂ 'ਚ। ਉਹਦੇ ਦੋਵੇਂ ਹੱਥ ਸ਼ਰਧਾ ਨਾਲ ਜੁੜ ਗਏ ਤੇ ਅੱਖਾਂ ਮੀਟੀਆਂ ਗਈਆਂ।
ਜਦ ਢੂਹੀ ਫੱਟੇ ਵਾਂਗ ਆਕੜ ਗਈ ਨਾ, ਫੇਰ ਪਤਾ ਲੱਗੂ ਵੱਡੀ ਭਗਤਣੀ ਨੂੰ। ਓਮ ਪ੍ਰਕਾਸ਼ ਕੁੜਕੁੜ ਕਰਦਾ ਕਮਰੇ 'ਚ ਆ ਕੇ ਇਕੱਲਾ ਹੀ ਸੌਂ ਗਿਆ। ਇਸ ਘਟਨਾ ਤੋਂ ਬਾਅਦ ਹਫ਼ਤਾ ਤੱਕ ਵੀ ਜਦ ਵਿਦਿਆਵਤੀ ਕਮਰੇ 'ਚ ਨਾ ਮੁੜੀ ਤੇ ਠਾਕਰਾਂ ਦੇ ਚਰਨਾਂ 'ਚ ਹੀ ਸੌਂਦੀ ਰਹੀ ਤਾਂ ਓਮ ਪ੍ਰਕਾਸ਼ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਫੇਰ ਇੱਕ ਰਾਤ ਵਿਦਿਆਵਤੀ ਨੂੰ ਸਮਝਾਉਣ ਗਿਆ। ਵਿਦਿਆ, ਬਈ ਕੋਈ ਨਾਰਾਜ਼ਗੀ ਹੈ? ਉਹਨੇ ਉਹਦੇ ਕੋਲ ਹੀ ਚਟਾਈ ਤੇ ਬੈਠਦਿਆਂ ਕਿਹਾ ਸੀ। ਕਾਹਦੀ? ਉਹ ਬਸ ਇੰਨਾ ਹੀ ਬੋਲੀ। ਨਾ ਪਿਆਰ ਤੋੜ ਗਈ ਤੂੰ ਤਾਂ ਹੁਣੇ, ਮੇਰਾ ਨਹੀਂ ਸਰਦਾ ਤੇਰੇ ਬਿਨਾਂ। ਓਮ ਪ੍ਰਕਾਸ਼ ਨੇ ਉਹਦੇ ਹੱਥ ਨੂੰ ਫੜ ਕੇ ਥੋੜ੍ਹਾ ਜਿਹਾ ਘੁੱਟਿਆ ਤੇ ਉਹਦੀਆਂ ਅੱਖਾਂ 'ਚ ਵਾਸ਼ਨਾ ਦੀ ਇੱਕ ਲਿਸ਼ਕ ਉੱਭਰੀ। ਪਰ ਵਿਦਿਆਵਤੀ ਨੇ ਬਿਜਲੀ ਦਾ ਕਰੰਟ ਲੱਗਣ ਵਾਲਿਆਂ ਵਾਂਗ ਓਮ ਪ੍ਰਕਾਸ਼ ਦਾ ਹੱਥ ਝਟਕਿਆ। ਗੁੱਸੇ ਨਾਲ ਭਰੀ ਪੀਤੀ ਬੋਲੀ, ਨਾ ਠਾਕਰਾਂ ਸਾਹਮਣੇ ਕੀ ਬੋਲੀ ਜਾਂਦੇ ਹੋ? ਸਾਰੀ ਉਮਰ ਇਹੀ ਖੇਹ ਖਾਧੀ ਐ, ਉਮਰ ਦਾ ਆਖਰੀ ਪਹਿਰ ਐ, ਨਾਮ ਜਪ ਕੇ ਆਪਣਾ ਅੱਗਾ ਨਹੀਂ ਸਵਾਰਿਆ ਜਾਂਦਾ? ਕੀ ਪਿਆ ਬੁੱਢੇ ਬਾਰੇ ਇਹਨਾਂ ਕੰਮਾਂ 'ਚ? ਉਹਦਾ ਨੱਕ ਗੁੱਸੇ 'ਚ ਡੱਡੂ ਵਾਂਗ ਫੁੱਲ ਰਿਹਾ ਸੀ। ਓਮ ਪ੍ਰਕਾਸ਼ ਇੱਕ ਵਾਰ ਤਾਂ ਸੁੰਨ ਜਿਹਾ ਹੋ ਗਿਆ, ਪਰ ਫੇਰ ਕੁਝ ਸੰਭਲ ਕੇ ਬੋਲਿਆ, ਉਮਰ ਨੂੰ ਭਲਾ ਕੀ ਹੋਇਆ? ਬਾਹਰਲੇ ਮੁਲਕਾਂ 'ਚ ਇਸ ਉਮਰ 'ਚ ਲੋਕ ਵਿਆਹ ਕਰਾਉਂਦੇ ਨੇ, ਮਸਾਂ ਤਾਂ ਵਿਹਲੇ ਹੋਏ ਆ ਜ਼ਿੰਮੇਵਾਰੀਆਂ ਤੋਂ, ਦੋ ਘੜੀ ਸੁੱਖ ਤਾਂ ਹੁਣ ਮਿਲਿਆ, ਨਾਲੇ ਬੰਦਾ ਤੇ ਘੋੜਾ ਕਦ ਬੁੱਢੇ ਹੁੰਦੇ ਨੇ? ਤੁਸੀਂ ਨਾ ਹੋਵੋ ਬੁੱਢੇ, ਮੈਂ ਤਾਂ ਹੋ ਗਈ ਹਾਂ ਬਸ, ਮੈਨੂੰ ਨਹੀਂ ਚੰਗਾ ਲੱਗਦਾ। ਤੇ ਨਾਲੇ ਬਾਹਰਲੇ ਮੁਲਕਾਂ ਦੀ ਕੀ ਰੀਸ ਕਰਨੀ, ਉਹਨਾਂ ਨੂੰ ਕੀ ਪਤਾ ਧਰਮ ਕਰਮ ਦਾ। ਬਸ ਮੇਰੀ ਤਾਂ ਇੱਕ ਗੱਲ ਸੁਣ ਲਓ, ਮੈਂ ਗ੍ਰਹਿਸਥ ਜੀਵਨ ਛੱਡਿਆ। ਉਸ ਨੇ ਸਾਹਮਣੇ ਪਈ ਤਾਂਬੇ ਦੀ ਗੜਬੀ ਚੋਂ ਪਾਣੀ ਦੀ ਚੂਲੀ ਭਰੀ ਤੇ ਹੱਥ ਦੀ ਉਂਗਲ ਤੇ ਪਾਈ ਤੇ ਫੇਰ ਹੱਥ ਸਿੱਧਾ ਕਰਕੇ ਛੱਡ ਦਿੱਤੀ। ਓਮ ਪ੍ਰਕਾਸ਼ ਹੱਕਾ ਬੱਕਾ ਰਹਿ ਗਿਆ। ਉਹ ਨਸੱਤਿਆਂ ਵਾਂਗ ਉੱਠਿਆ ਤੇ ਕਮਰੇ 'ਚ ਆ ਗਿਆ। ਬਸ ਉਹਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ ਕਿ ਉਹਨੇ ਕੁਝ ਕੀਤਾ ਕਿਉਂ ਨਹੀਂ, ਪਰ ਕਰਦਾ ਵੀ ਕੀ? ਵਿਦਿਆਵਤੀ ਠਾਕਰਾਂ ਦੇ ਕਮਰੇ 'ਚ ਵੜੀ ਰਹਿੰਦੀ। ਕਈ ਵਾਰ ਤਾਂ ਓਮ ਪ੍ਰਕਾਸ਼ ਨਾਲ ਉਹਦਾ ਇੱਕ ਦੋ ਦਿਨ ਸਾਹਮਣਾ ਹੀ ਨਾ ਹੁੰਦਾ। ਓਮ ਪ੍ਰਕਾਸ਼ ਵੀ ਹੁਣ ਉਹਦੇ ਮੱਥੇ ਲੱਗ ਕੇ ਘੱਟ ਹੀ ਰਾਜੀ ਸੀ। ਦਿਨ ਜਿਉਂ-ਜਿਉਂ ਲੰਘਦੇ ਰਹੇ ਸੀ, ਤਿਉਂ-ਤਿਉਂ ਇੱਕ ਹੋਰ ਸਮੱਸਿਆ ਵੱਧਦੀ ਜਾ ਰਹੀ ਸੀ। ਓਮ ਪ੍ਰਕਾਸ਼ ਨੂੰ ਲੱਗਦਾ ਕਿ ਉਹ ਹੁਣ ਜਿਵੇਂ ਸਾਰੀ ਰਾਤ ਜਾਗਦਾ ਹੀ ਰਹਿੰਦਾ ਸੀ, ਜਾਂ ਫਿਰ ਉਹ ਸਾਰੀ ਰਾਤ ਸੌਂਦਾ ਹੀ ਨਹੀਂ ਸੀ। ਉਹ ਜਦ ਵੀ ਸੌਣ ਲੱਗਦਾ, ਉਹਨੂੰ ਲੱਗਦਾ ਕਿ ਵਿਦਿਆਵਤੀ ਉਹਦੇ ਨਾਲ ਪਈ ਹੈ। ਉਹਨੂੰ ਲੱਗਦਾ ਕਿ ਉਹ ਵਿਦਿਆਵਤੀ ਨੂੰ ਜੱਫੀ ਪਾਈ ਪਿਆ ਹੈ। ਉਹਨੂੰ ਲੱਗਦਾ ਕਿ ਉਹ ਵਿਦਿਆਵਤੀ ਨਾਲ, ਪਰ ਆਹ ਕੀ? ਅੱਖਾਂ ਖੋਲ੍ਹਦਾ, ਵਿਦਿਆਵਤੀ ਤਾਂ ਉਹਦੇ ਕਮਰੇ 'ਚ ਹੀ ਨਹੀਂ। ਉਹਦੇ ਸਰੀਰ 'ਚ ਸਰੀਰਕ ਮਿਲਣ ਦੀ ਤੀਬਰ ਇੱਛਾ ਮਰਦੀ ਹੋਈ ਮੱਛੀ ਵਾਂਗ ਤੜਪਦੀ ਹੈ। ਉਹ ਛੱਤ ਵੱਲ ਟਿਕਟਿਕੀ ਲਗਾ ਕੇ ਦੇਖਣ ਲੱਗ ਜਾਂਦਾ ਹੈ। ਉਹਦਾ ਧਿਆਨ ਇੱਕ ਛਿਪਕਲੀ ਤੇ ਪੈਂਦਾ ਜੋ ਟਰਕ ਟਰਕ ਦੀ ਆਵਾਜ਼ ਕਰਕੇ ਆਪਣੀ ਪੂੰਛ ਹਿਲਾ ਰਹੀ ਹੈ। ਉਹ ਕਈ ਵਾਰ ਆਵਾਜ਼ ਕਰਦੀ ਹੈ। ਐਨੇ ਇੱਕ ਹੋਰ ਛਿਪਕਲੀ ਦੀ ਟਰਕ ਟਰਕ ਜਿਹੀ ਆਵਾਜ਼ ਆਈ। ਦੂਜੀ ਛਿਪਕਲੀ ਪਹਿਲਾਂ ਵਾਂਗ ਪੂੰਛ ਹਿਲਾ ਰਹੀ ਹੈ। ਦੋਵੇਂ ਇੱਕ ਦੂਜੇ ਕੋਲ ਹੌਲੀ-ਹੌਲੀ ਆਈਆਂ ਤੇ ਇੱਕ ਦੂਜੇ ਉੱਪਰ ਲਿਪਟ ਗਈਆਂ। ਓਮ ਪ੍ਰਕਾਸ਼ ਸਮਝ ਨਹੀਂ ਪਾਇਆ ਕਿ ਪਲਾਂ ਛਿਣਾਂ 'ਚ ਉਹਦੇ ਮੂਹਰੇ ਪ੍ਰੇਮ ਕ੍ਰੀੜਾ ਹੋਣ ਲੱਗ ਪਈ। ਉਹਨੂੰ ਲੱਗਿਆ ਕਿ ਛਿਪਕਲੀਆਂ ਵੱਡੀਆਂ ਹੋ ਕੇ ਸਾਰੀ ਛੱਤ ਉੱਤੇ ਫੈਲ ਗਈਆਂ। ਉਹ ਉਹਨਾਂ ਦੇ ਸਾਰੇ ਅੰਗ ਨੇੜਿਓਂ ਦੇਖ ਸਕਦਾ ਸੀ। ਨਰ ਛਿਪਕਲੀ ਦੇ ਅੰਗ ਉਹਨੂੰ ਹੌਲੀ-ਹੌਲੀ ਬੰਦੇ ਦੇ ਅੰਗਾਂ 'ਚ ਬਦਲਦੇ ਲੱਗੇ ਤੇ ਮਾਦਾ ਛਿਪਕਲੀ ਦੇ ਅੰਗ ਔਰਤਾਂ ਦੇ ਅੰਗਾਂ 'ਚ। ਛੱਤ ਤੇ ਇੱਕ ਮਰਦ ਤੇ ਔਰਤ ਭੋਗ ਕਰ ਰਹੇ ਸੀ। ਉਹ ਅੱਬੜਵਾਹੇ ਉੱਠਿਆ। ਕੀ ਉਹ ਸੌਂ ਗਿਆ ਸੀ ਕਿ ਉਹ ਜਾਗ ਰਿਹਾ ਸੀ? ਬਸ ਇੰਝ ਹੀ ਉਹਨੂੰ ਕਦੇ ਮੱਖੀਆਂ, ਕਦੇ ਘੁੱਗੀਆਂ ਪ੍ਰੇਮ ਕਲੋਲਾਂ ਕਰਦੀਆਂ ਦਿਖਦੀਆਂ। ਸਵੇਰੇ ਵਿਦਿਆਵਤੀ ਟਨ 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 ਕਰ ਟੱਲੀਆਂ ਖੜਕਾਉਣ ਲੱਗ ਜਾਂਦੀ, ਕਦੇ ਭਜਨ ਗਾਉਣ ਲੱਗ ਜਾਂਦੀ। ਹਰੀ ਮੋਹੇ ਆਪਣੀ ਬਣਾ ਲਓ, ਹਰੀ ਮੋਹੇ ਅੰਗ ਲਗਾ ਲਓ। ਓਮ ਪ੍ਰਕਾਸ਼ ਉਹਦਾ ਭਜਨ ਸੁਣ ਕੇ ਹੋਰ ਵੀ ਬੇਚੈਨ ਹੋ ਜਾਂਦਾ। ਅੰਗ ਲਗਾ ਲਓ, ਅੰਗ ਲਗਾ ਲਓ, ਅੰਗ ਲਗਾ ਲਓ, ਵਾਰ-ਵਾਰ ਉਹਦੇ ਕੰਨਾਂ 'ਚ ਗੂੰਜਦਾ। ਅੰਗ ਲਗਾਉਣਾ ਮਤਲਬ ਅੰਗ ਲਗਾਉਣਾ ਮਤਲਬ ਉਹ ਫੇਰ ਮੁਸਕਰਾ ਪੈਂਦਾ। ਫੇਰ ਉਹਨੂੰ ਉਹ ਦਿਨ ਯਾਦ ਆਉਂਦਾ ਜਦੋਂ ਉਹਨੇ ਪਹਿਲੀ ਵਾਰ ਵਿਦਿਆਵਤੀ ਨੂੰ ਅੰਗ ਲਗਾਇਆ ਸੀ। ਫੇਰ ਉਹ ਉਸ ਰਾਤ ਨੂੰ ਕਿੰਨੇ ਹੀ ਵਾਰ ਆਪਣੇ ਦਿਮਾਗ 'ਚ ਭੋਗਦਾ। ਪਰ ਕਈ ਵਾਰ ਹਰੀ ਮੋਹੇ ਅੰਗ ਲਗਾ ਲਓ ਸੁਣ ਕੇ ਉਹਨੂੰ ਹਰਖ ਚੜ੍ਹਦਾ। ਇੱਕ ਅੱਗ ਜਿਹੀ ਲੱਗਦੀ ਜਿਵੇਂ ਵਿਦਿਆਵਤੀ ਕਿਸੇ ਹਰੀ ਨੂੰ ਬੇਨਤੀ ਕਰ ਰਹੀ ਹੋਵੇ ਕਿ ਤੂੰ ਮੈਨੂੰ ਅੰਗ ਲਗਾ ਲੈ। ਕੋਈ ਹਰੀ ਵਿਦਿਆਵਤੀ ਨੂੰ ਅੰਗ ਲਗਾਵੇ ਤੇ ਉਹ ਆਪ ਉਹਨੂੰ ਅੰਗ ਲਗਾਉਣ ਲਈ ਤਰਸੇ। ਇਸ ਹਰੀ ਦਾ ਤਾਂ ਉਹ ਦੰਦ ਕਰੀਚਦਾ। ਓਮ ਪ੍ਰਕਾਸ਼ ਹੁਣ ਖੋਇਆ ਖੋਇਆ ਰਹਿੰਦਾ। ਬਾਹਰੋਂ ਤਾਂ ਇੰਝ ਹੀ ਲੱਗਦਾ ਸੀ, ਪਰ ਲੱਗਦਾ ਜਿਵੇਂ ਉਹਦੇ ਅੰਦਰ ਇੱਕ ਹੋਰ ਹੀ ਸੰਸਾਰ ਦਾ ਕਵਾੜ ਖੁੱਲ੍ਹ ਗਿਆ ਸੀ, ਜਿਸ ਵਿੱਚ ਭੁੱਖਾ ਤਨ ਮਨ ਭਟਕਦਾ ਸੀ, ਜੋ ਆਪੇ ਤ੍ਰਿਪਤ ਹੁੰਦਾ ਤੇ ਆਪੇ ਆਲੇ ਦੁਆਲੇ ਨੂੰ ਭੋਗ ਰਿਹਾ ਸੀ। ਓਮ ਪ੍ਰਕਾਸ਼ ਘਰੋਂ ਸਵੇਰੇ ਹੀ ਸੈਰ ਨੂੰ ਨਿਕਲ ਜਾਂਦਾ। ਰਾਹ 'ਚ ਪੈਂਦੇ ਪਾਰਕ ਦੀ ਪੱਥਰ ਦੀ ਠੰਡੀ ਬੈਂਚ ਤੇ ਬੈਠ ਜਾਂਦਾ। ਸਾਹਮਣੇ ਬਣੀਆਂ ਪਗਡੰਡੀਆਂ ਤੇ ਕਿੰਨੇ ਲੋਕ ਸੈਰ ਕਰਦੇ, ਕਿੰਨੀਆਂ ਔਰਤਾਂ ਸੋਹਣੀਆਂ, ਮੋਟੀਆਂ, ਪਤਲੀਆਂ, ਕਾਲੀਆਂ, ਕੂਲੀਆਂ। ਉਹ ਹਰੇਕ ਔਰਤ ਨੂੰ ਹੇਠਾਂ ਤੋਂ ਉੱਪਰ ਤੱਕ ਦੇਖਦਾ, ਪਿੱਠ ਪਿੱਛੋਂ ਸੈਰ ਕਰਦੀਆਂ ਨੂੰ ਦੇਖਦਾ, ਜੋਗਿੰਗ ਕਰਦੀਆਂ ਦੇ ਉੱਪਰ ਥੱਲੇ ਹੁੰਦੇ ਸਰੀਰਾਂ ਨੂੰ ਵੇਖਦਾ, ਬਰਾਵਾਂ ਦੀਆਂ ਹੁੱਕਾਂ ਦੇਖਦਾ, ਅੰਡਰਵੀਅਰਾਂ ਨਾਲ ਬਣਦੀ ਵੀ ਨੂੰ ਦੇਖਦਾ, ਉਹਨਾਂ ਤੋਂ ਅੱਗੇ ਤੱਕ ਸੋਚ-ਸੋਚ ਦੇਖ ਜਾਂਦਾ।
ਕਈਆਂ ਨੂੰ ਆਪਣੇ ਖਿਆਲ 'ਚ ਭੋਗ ਲੈਂਦਾ। ਫੇਰ ਵੀ ਜਿਵੇਂ ਵਿਕਟਰੀ ਬਣ ਕੇ ਉਹਦੇ ਦਿਮਾਗ 'ਚ ਫੈਲ ਜਾਂਦੀ। ਉਹ ਉਦੋਂ ਤੱਕ ਉੱਥੇ ਬੈਠਾ ਰਹਿੰਦਾ ਜਦ ਤੱਕ ਉੱਥੇ ਔਰਤਾਂ ਦੀ ਆਵਾਜਾਈ ਘਟ ਨਾ ਜਾਂਦੀ। ਘਰ ਮੁੜਦਾ ਤਾਂ ਵਿਦਿਆਵਤੀ ਠਾਕੁਰ ਦੁਆਰੇ 'ਚ ਬੈਠੀ ਕੋਈ ਕਥਾ ਕਰ ਰਹੀ ਹੁੰਦੀ। ਨੂੰਹ ਰਸੋਈ 'ਚ ਨਾਸ਼ਤਾ ਬਣਾ ਰਹੀ ਹੁੰਦੀ ਤੇ ਕਈ ਵਾਰ ਮੁੰਡਾ ਉਹਦੇ ਨਾਲ ਚੋਹਲ ਕਰ ਰਿਹਾ ਹੁੰਦਾ। ਓਮ ਪ੍ਰਕਾਸ਼ ਚੋਰ ਅੱਖ ਦੇਖਦਾ। ਕਈ ਵਾਰ ਉਹਨੂੰ ਮੁੰਡੇ ਦੀ ਥਾਂ ਆਪਣਾ ਆਪ ਨਜ਼ਰ ਆਉਂਦਾ। ਕਮਰੇ 'ਚ ਪਿਆ ਉਹ ਬੇਚੈਨ ਹੋ ਜਾਂਦਾ। ਕਈ ਵਾਰ ਉਹ ਆਪਣੇ ਆਪ ਹੀ ਆਪਣੇ ਆਪ ਨੂੰ ਭੋਗਦਾ, ਪਰ ਔਰਤ ਵਰਗਾ ਰੱਜ ਨਾ ਆਉਂਦਾ। ਉਹ ਉੱਠ ਕੇ ਬਾਹਰ ਨਿਕਲ ਜਾਂਦਾ। ਜਦ ਧੂਫ ਦੀ ਖੁਸ਼ਬੂ ਸਾਰੇ ਘਰ 'ਚ ਫੈਲਦੀ ਤਾਂ ਓਮ ਪ੍ਰਕਾਸ਼ ਦੇ ਸਿਰ ਨੂੰ ਕੁਝ ਚੜ੍ਹਨ ਲੱਗ ਜਾਂਦਾ। ਉਹਦਾ ਸਿਰ ਫਟਣ ਲੱਗ ਜਾਂਦਾ। ਉਹ ਬਾਹਰ ਨੂੰ ਚਲਾ ਜਾਂਦਾ। ਉਹ ਚਾਹੁੰਦਾ ਜਿੰਨੀ ਛੇਤੀ ਧੂਫ ਦੀ ਖੁਸ਼ਬੂ ਤੋਂ ਦੂਰ ਚਲਾ ਜਾਵੇ ਤਾਂ ਹੀ ਉਹਨੂੰ ਚੈਨ ਆਵੇਗਾ। ਬਾਹਰ ਮੋੜ ਮੁੜਦੇ ਹੀ ਕੰਧ ਤੇ ਵੱਡਾ ਸਾਰਾ ਪੋਸਟਰ ਲੱਗਿਆ ਹੋਇਆ, ਪਿਆਸੀ ਜਵਾਨੀ, ਅੱਧ ਨੰਗੀ ਔਰਤ ਤੇ ਮਰਦ ਉਹਦੇ ਬੁੱਲ੍ਹਾਂ ਤੇ ਝੁਕਿਆ ਪਿਆ। ਓਮ ਪ੍ਰਕਾਸ਼ ਨੇ ਦੇਖਿਆ, ਉਹਨੂੰ ਲੱਗਿਆ ਜਿਵੇਂ ਉਹ ਆਪ ਪੋਸਟਰ ਵਿੱਚ ਵੜ ਗਿਆ। ਤੀਵੀਂ ਦੇ ਬੁੱਲ੍ਹਾਂ ਤੇ ਝੁਕੇ ਪਏ ਮਰਦ ਨੂੰ ਉਹਨੇ ਵਗਾਹ ਕੇ ਮਾਰਿਆ। ਹੁਣ ਉਹਦੀ ਵਾਰੀ ਸੀ। ਉਹ ਸੀ ਤੇ ਉਹ ਤੀਵੀਂ, ਉਹ ਤੀਵੀਂ ਸੀ ਤੇ ਉਹ ਸੀ ਬਸ। ਟਨ ਟਨ ਟਨ, ਕੋਈ ਸਾਈਕਲ ਵਾਲਾ ਘੰਟੀ ਵਜਾ ਰਿਹਾ ਸੀ। ਓਮ ਪ੍ਰਕਾਸ਼ ਨੂੰ ਖਿਆਲ ਆਇਆ ਕਿ ਉਹ ਸੜਕ ਵਿਚਾਲੇ ਖੜ੍ਹਾ ਸੀ। ਉਹ ਥੋੜ੍ਹਾ ਛਿੱਥਾ ਜਿਹਾ ਪੈ ਗਿਆ ਤੇ ਸੜਕ ਦੇ ਕਿਨਾਰੇ ਹੋ ਗਿਆ। ਓਮ ਪ੍ਰਕਾਸ਼ ਦਾ ਮਨ ਹੋਰ ਵੀ ਬੇਚੈਨ ਹੋ ਗਿਆ। ਉਹਨੂੰ ਖਿਆਲ ਆਇਆ, ਕਿਉਂ ਨਾ ਕਿਤੇ ਕਿਸੇ ਔਰਤ ਕੋਲ ਚਲਾ ਜਾਵੇ। ਦੋ ਚਾਰ ਸੌ ਦੀ ਗੱਲ ਹੈ, ਜੇਬ 'ਚ ਪੰਜ ਸੌ ਰੁਪਏ ਨੇ। ਪਰ ਜਿਨ੍ਹਾਂ ਰਾਹਾਂ ਤੇ ਕਦੇ ਤੁਰੀਏ ਨਾ, ਉਹਦੀ ਸਾਰ ਵੀ ਕੀ ਜਾਣਾ ਏ। ਤੇ ਇੰਜ ਜਾਣਾ ਕੋਈ ਚੰਗੀ ਗੱਲ ਹੈ? ਕੋਈ ਦੇਖੂਗਾ ਤਾਂ ਕੀ ਕਹੂਗਾ? ਇਹ ਉਮਰ, ਕੋਈ ਕੀ ਸੋਚੂ? ਨਹੀਂ, ਖਿਆਲ ਜਿਵੇਂ ਆਇਆ ਸੀ ਉਵੇਂ ਹੀ ਚਲਾ ਗਿਆ। ਫੇਰ ਫੇਰ ਕੀ ਕਰਾਂ? ਸਾਹਮਣੇ ਜਵਾਕਾਂ ਦਾ ਇੱਕ ਝੁੰਡ ਹੋ ਹੋ ਕਰਦਾ ਆ ਰਿਹਾ ਹੈ। ਉਹਨਾਂ ਮੂਹਰੇ ਇੱਕ ਦੂਜੇ ਨਾਲ ਪਿੱਠ ਜੋੜੀ ਕੁੱਤਾ ਕੁੱਤੀ ਨੇ। ਜਵਾਕ ਰੋੜੇ ਮਾਰ ਰਹੇ ਨੇ। ਕੁੱਤਾ ਕੁੱਤੀ ਪਿੱਠ ਜੋੜੀ ਮਸਾਂ ਹੀ ਭੱਜ ਰਹੇ ਨੇ, ਚੂੰ ਚੂੰ ਜਿਹੀ ਕਰ ਰਹੇ ਨੇ। ਓਮ ਪ੍ਰਕਾਸ਼ ਨੂੰ ਲੱਗਿਆ ਕਿ ਜਵਾਕਾਂ ਨੂੰ ਅਜਿਹਾ ਕਰਨ ਤੋਂ ਵਰਜ ਦੇਣਾ ਚਾਹੀਦਾ ਹੈ। ਇਹਨਾਂ ਛਿਣਾਂ ਨੂੰ ਮਾਣ ਰਹੇ ਜਾਨਵਰਾਂ ਨੂੰ ਤੰਗ ਨਹੀਂ ਕਰਨ ਦੇਣਾ ਚਾਹੀਦਾ। ਪਰ ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦਾ ਜਾਂ ਕਰਦਾ, ਕੁੱਤਾ ਕੁੱਤੀ ਤੇ ਜਵਾਕ ਕਿਸੇ ਜਲੂਸ ਦੀ ਝਾਕੀ ਵਾਂਗ ਕਦ ਆਏ ਤੇ ਕਦ ਲੰਘ ਗਏ, ਉਹ ਖੜ੍ਹਾ ਸੋਚਦਾ ਹੀ ਰਿਹਾ। ਓਮ ਪ੍ਰਕਾਸ਼ ਘਰ ਮੁੜ ਆਇਆ। ਵਿਦਿਆਵਤੀ ਮੰਦਰ ਧੋ ਰਹੀ ਹੈ। ਉਹ ਕਮਰੇ ਵਿੱਚ ਆ ਕੇ ਪੈ ਗਿਆ। ਇੱਕ ਸੇਕ ਜਿਹਾ ਪੈਰਾਂ ਤੋਂ ਸਿਰ ਵੱਲ, ਕਦੇ ਸਿਰ ਤੋਂ ਪੈਰਾਂ ਵੱਲ ਸਫ਼ਰ ਕਰ ਰਿਹਾ ਹੈ। ਫੇਰ ਉਹ ਸੇਕ ਸਾਰੇ ਸਰੀਰ 'ਚ ਫੈਲ ਰਿਹਾ ਹੈ ਤੇ ਲੱਤਾਂ ਵਿਚਾਲੇ ਜਿਵੇਂ ਭਾਫਾਂ ਬਣ ਬਣ ਨਿਕਲਣ ਲੱਗ ਪਿਆ।
ਝਾੜੂ ਦੀ ਆਵਾਜ਼ ਲਗਾਤਾਰ ਆ ਰਹੀ ਹੈ, ਨਾਲ ਹੀ ਵਿਦਿਆਵਤੀ ਦੇ ਭਜਨ ਗਾਉਣ ਦੀ ਆਵਾਜ਼ ਵੀ। ਆਓ ਮੇਰੀ ਸਖੀਓ, ਮੇਰੀ ਸੇਜ ਸਜਾ ਦੋ, ਮੁਝੇ ਸ਼ਾਮ ਸੁੰਦਰ ਦੀ ਦੁਲਹਨ ਬਣਾ ਦੋ। ਸ਼ਾਮ ਸੁੰਦਰ, ਸ਼ਾਮ ਸੁੰਦਰ, ਸ਼ਾਮ ਸੁੰਦਰ, ਸ਼ਾਮ ਸੁੰਦਰ। ਓਮ ਪ੍ਰਕਾਸ਼ ਦੇ ਸਿਰ ਵਿੱਚ ਇਹ ਸ਼ਬਦ ਹਥੌੜੇ ਵਾਂਗ ਵੱਜ ਰਿਹਾ ਹੈ। ਸੇਜ ਸਜਾ ਦੋ। ਓਮ ਪ੍ਰਕਾਸ਼ ਨੂੰ ਲੱਗ ਰਿਹਾ ਹੈ ਜਿਵੇਂ ਕਮਰੇ 'ਚ ਸੇਜ ਸਜੀ ਪਈ ਹੈ, ਸੇਜ ਤੇ ਦੁਲਹਨ ਬੈਠੀ ਹੈ। ਦੁਲਹਨ ਨਹੀਂ, ਇਹ ਤਾਂ ਵਿਦਿਆਵਤੀ ਹੈ ਤੇ ਕੋਈ ਆਦਮੀ ਉਹਦੇ ਕੋਲ ਬੈਠਾ ਹੈ। ਕੌਣ? ਕੀ ਉਹ ਆਪ ਹੈ? ਨਹੀਂ, ਸ਼ਾਇਦ ਇਹ ਸ਼ਾਮ ਸੁੰਦਰ ਹੈ। ਸ਼ਾਮ ਸੁੰਦਰ? ਨਹੀਂ, ਇਹ ਤਾਂ ਹਰੀ ਹੈ। ਹਰੀ? ਨਹੀਂ, ਸ਼ਾਮ ਸੁੰਦਰ। ਓਮ ਪ੍ਰਕਾਸ਼ ਨੂੰ ਲੱਗਿਆ ਕਿ ਜਿਵੇਂ ਉਹ ਪੋਸਟਰ 'ਚ ਵੜ ਗਿਆ ਸੀ ਤੇ ਤੀਵੀਂ ਦੇ ਬੁੱਲ੍ਹਾਂ ਤੇ ਝੁਕੇ ਪਏ ਮਰਦ ਨੂੰ ਉਹਨੇ ਪਰਾਂ ਵਗਾਹ ਮਾਰਿਆ ਸੀ, ਉਵੇਂ ਹੀ ਇੱਕ ਧੱਕਾ ਉਹਨੇ ਸ਼ਾਮ ਸੁੰਦਰ ਨੂੰ ਦਿੱਤਾ। ਨਹੀਂ, ਇਹ ਹਰੀ ਨੂੰ ਦਿੱਤਾ। ਹਰੀ, ਤੇਰੀ ਉਹ ਭੈਣ ਦੀ। ਸ਼ਾਮ ਸੁੰਦਰ ਨੇ, ਸ਼ਾਮ ਸੁੰਦਰ, ਤੇਰੀ ਮਾਂ ਨੂੰ, ਤੇਰੀ ਨੂੰ। ਓਮ ਪ੍ਰਕਾਸ਼ ਉੱਚੀ ਉੱਚੀ ਚੀਕ ਰਿਹਾ ਹੈ, ਗਾਲਾਂ ਕੱਢ ਰਿਹਾ ਹੈ। ਵਿਦਿਆਵਤੀ ਤੇ ਉਹਦੀ ਨੂੰਹ ਤੋਂ ਸੰਭਾਲਿਆ ਨਹੀਂ ਜਾ ਰਿਹਾ। ਮੁੰਡੇ ਨੂੰ ਖਬਰ ਕੀਤੀ ਤੇ ਡਾਕਟਰ ਬੁਲਾਇਆ। ਓਮ ਪ੍ਰਕਾਸ਼ ਨੂੰ ਦਿਮਾਗੀ ਦੌਰਾ ਪਿਆ ਸੀ, ਇਹੀ ਕਿਹਾ ਸੀ ਡਾਕਟਰ ਨੇ। ਨਸ਼ੇ ਦੇ ਟੀਕੇ ਲਾ ਕੇ ਉਸ ਨੂੰ ਬੇਸੁਰਤ ਕੀਤਾ ਪਿਆ ਸੀ। ਪੂਰੀ ਰਾਤ ਲੰਘ ਗਈ। ਅਗਲੇ ਦਿਨ ਸੱਤ ਕੁ ਵਜੇ ਉਹਨੂੰ ਹੋਸ਼ ਆਈ ਤਾਂ ਉਹਨੇ ਅੱਖ ਖੋਲ੍ਹੀ। ਉਹਦੇ ਨੱਕ ਨਾਲ ਖੁਸ਼ਬੂ ਦਾ ਬੁੱਲਾ ਟਕਰਾਇਆ। ਧੂਫੋ ਧੂਫ। ਓਮ ਪ੍ਰਕਾਸ਼ ਨੂੰ ਲੱਗਿਆ ਜਿਵੇਂ ਉਹ ਆਪ ਇੱਕ ਧੂਫ ਹੈ, ਉਹ ਬਲ ਰਿਹਾ ਹੈ। ਵਿਦਿਆਵਤੀ ਨੇ ਉਹਨੂੰ ਬਾਲ ਕੇ ਠਾਕਰਾਂ ਦੇ ਚਰਨਾਂ ਵਿੱਚ ਰੱਖ ਦਿੱਤਾ ਹੈ। ਨਾ ਉਹ ਬਲ ਸਕਦਾ ਹੈ, ਨਾ ਲੱਟ ਲੱਟ ਮੱਚ ਸਕਦਾ ਹੈ, ਬਸ ਧੁਖ ਸਕਦਾ ਹੈ। ਉਹਦਾ ਗੱਚ ਭਰ ਆਇਆ, ਅੱਖਾਂ 'ਚ ਅੱਥਰੂ ਆ ਗਏ ਤੇ ਉਹਨੂੰ ਹੰਝੂਆਂ ਥਾਣੀ ਧੁੰਦਲਾ ਜਿਹਾ ਦਿਸਿਆ। ਠੀਕ ਹੈ ਓਮ ਪ੍ਰਕਾਸ਼? ਡਾਕਟਰ ਨੇ ਕੁਰਸੀ ਉਹਦੇ ਮੰਜੇ ਕੋਲ ਖਿਸਕਾ ਕੇ ਪੁੱਛਿਆ। ਮੈਨੂੰ ਬੁਝਾ ਦਿਓ। ਓਮ ਪ੍ਰਕਾਸ਼ ਦਾ ਰੋਣਾ ਆ ਗਿਆ, ਜਿਵੇਂ ਅੰਦਰ ਕੋਈ ਗੁਬਾਰ ਹੋਵੇ ਤੇ ਹੰਝੂ ਪਰਲ ਪਰਲ ਅੱਖਾਂ ਚੋਂ ਕਿਰਨ ਲੱਗੇ। ਬੁਝਾ ਦਿਓ? ਕੀ ਕਹਿ ਰਹੇ ਹੋ ਓਮ ਪ੍ਰਕਾਸ਼ ਜੀ? ਡਾਕਟਰ ਨੇ ਹੈਰਾਨੀ ਭਰਿਆ ਸਵਾਲ ਪਾਇਆ। ਮੈਂ ਮੈਂ ਧੂਫ ਹਾਂ, ਮੈਨੂੰ ਬੁਝਾਓ, ਧੂਫ ਹਾਂ ਮੈਂ, ਬੁਝਾਓ ਮੈਨੂੰ ਬੁਝਾਓ। ਉਹ ਚੀਕਾਂ ਮਾਰ-ਮਾਰ ਸਾਰੇ ਪਿੰਡੇ ਤੇ ਇੰਜ ਹੱਥ ਮਾਰਨ ਲੱਗਾ ਜਿਵੇਂ ਅੱਗ ਲੱਗੀ ਹੋਵੇ। ਡਾਕਟਰ ਨੇ ਮੁੰਡੇ ਵੱਲ ਫੇਰ ਇਸ਼ਾਰਾ ਕੀਤਾ, ਹਸਪਤਾਲ ਲੈ ਜਾਓ ਜਾਂ ਫਿਰ ਸ਼ਾਟ ਲਵਾ ਲਓ। ਡਾਕਟਰ ਕੁਰਸੀ ਤੋਂ ਉੱਠ ਗਿਆ। ਮੈਨੂੰ ਬੁਝਾਓ, ਮੈਂ ਧੂਫ ਹਾਂ, ਹਾਏ ਹਾਏ ਮੈਨੂੰ ਬੁਝਾਓ, ਮੈਂ ਧੂਫ ਹਾਂ। ਓਮ ਪ੍ਰਕਾਸ਼ ਕੱਪੜੇ ਪਾੜਨ ਲੱਗਾ। ਉਸੇ ਸ਼ਾਮ ਮੁੰਡੇ ਨੇ ਉਹਨੂੰ ਮੈਂਟਲ ਹਸਪਤਾਲ ਦਾਖਲ ਕਰਵਾਇਆ, ਜਿੱਥੋਂ ਮਰੀਜ਼ ਮਸਾਂ ਹੀ ਸੈਟਲ ਹੋ ਕੇ ਨਿਕਲਦੇ ਨੇ।